ਅਫਸੀਆਂ ਦੀ ਕਿਤਾਬ, ਉਸ ਦਾ 5 ਨੰਬਰ ਅਧਿਆਏ ਔਰ ਉਸ ਦੀ 22 ਨੰਬਰ ਪੰਕਤੀਆਂ ਤੋਂ ਆਪਾਂ ਦੇਖਦੇ ਹਾਂ। ਕਹਿੰਦਾ, ਹੇ ਪਤਨੀਓ, ਤੁਸੀਂ ਆਪਣੇ ਪਤੀਆਂ ਦੇ ਅਧੀਨ ਹੋਵੋ, ਜਿਵੇਂ ਪ੍ਰਭੂ ਦੇ। ਵਚਨ ਇਦਾਂ ਦੱਸਦਾ ਵਾਈਫਸ ਨੂੰ ਕਿ ਉਹਨਾਂ ਨੇ ਆਪਣੇ ਪਤੀਆਂ ਦੀ ਆਗਿਆਕਾਰੀ ਕਰਨੀ ਆ। ਕਈ ਵਾਰੀ ਅਸੀਂ ਜਦੋਂ ਇਹ ਐਗਜ਼ਾਮਪਲ, ਇਹ ਸ਼ਬਦ, ਇਹ ਵਚਨ ਅਸੀਂ ਉਹਨਾਂ ਨੂੰ ਦਿੰਨੇ ਕਿ ਦੇਖੋ ਵਚਨ 'ਚ ਇਦਾਂ ਲਿਖਿਆ ਆ, ਤਾਂ ਭੈਣਾਂ ਇੱਕ ਸਵਾਲ ਅੱਗੇ ਰੱਖ ਦਿੰਦੀਆਂ ਸਾਡੇ ਕਿ ਮੇਰਾ ਬੰਦਾ ਤਾਂ ਸ਼ਰਾਬ ਪੀ ਕੇ ਮੈਨੂੰ ਕੁੱਟਦਾ ਬਹੁਤ ਆ, ਤੇ ਦੱਸੋ ਮੈਂ ਉਹਦੇ ਕਿਹੜੇ ਆਖੇ ਲੱਗਾਂ, ਕਿੱਦਾਂ ਮੈਂ ਉਹਦੀ ਆਗਿਆਕਾਰੀ ਕਰਾਂ? ਤਾਂ ਮੈਨੂੰ ਪਤਾ ਨਹੀਂ ਅੱਜ ਉਹ ਭੈਣ ਜੀ ਆਏ ਕਿ ਨਹੀਂ ਆਏ। ਕਪੂਰਥਲਾ ਤੋਂ ਇੱਕ ਭੈਣ ਜੀ ਆਉਂਦੇ ਆ, ਜੇ ਉਹ ਚਾਹਣਗੇ ਤਾਂ ਮੈਂ ਜ਼ਰੂਰ ਉਹਨਾਂ ਨੂੰ ਇੱਕ ਦਿਨ ਕਹਾਂਗੀ ਕਿ ਉਹ ਖੁਦ ਤੁਹਾਡੇ ਸਾਹਮਣੇ ਆਉਣ, ਕਿਉਂਕਿ ਕਈ ਵਾਰੀ ਕੁਝ ਲੋਕ ਉਹ ਆਪਣੀ ਪਰਸਨਲ ਲਾਈਫ ਨੂੰ ਦੂਜਿਆਂ ਦੇ ਅੱਗੇ ਰੱਖਣਾ ਨਹੀਂ ਚਾਹੁੰਦੇ। ਤਾਂ ਇੱਕ ਭੈਣ ਆਪਣੀ ਚਰਚ ਦੇ ਵਿੱਚ ਆ, ਉਹਦਾ ਹਸਬੈਂਡ ਬੇਹੱਦ ਸ਼ਰਾਬ ਪੀਂਦਾ ਸੀ, ਇੱਥੋਂ ਤੱਕ ਕਿ ਲੋਕੀ ਉਹਨੂੰ ਚੱਕ ਕੇ ਉਹਦੇ ਘਰ ਰੱਖ ਕੇ ਜਾਂਦੇ ਸੀ। ਔਰ ਅੱਜ ਤੋਂ ਕੁਝ ਸਾਲ ਪਹਿਲਾਂ ਵੀ ਇਸ ਵਿਸ਼ੇ ਦੇ ਉੱਤੇ ਪਰਮੇਸ਼ਵਰ ਦੇ ਆਤਮਾ ਦੀ ਅਗਵਾਈ ਦੇ ਨਾਲ ਵਚਨ ਕੀਤਾ ਗਿਆ। ਤਾਂ ਉਸ ਭੈਣ ਨੇ ਇਹੀ ਸਵਾਲ ਰੱਖਿਆ ਕਿ ਪਾਸਟਰ ਜੀ, ਠੀਕ ਆ, ਜੇ ਕਿਸੇ ਦਾ ਆਦਮੀ ਚੰਗਾ ਉਹਦੀ ਆਗਿਆਕਾਰੀ ਕਰਨਾ ਬਣਦਾ ਆ, ਪਰ ਜੇ ਕਿਸੇ ਦਾ ਆਦਮੀ ਸ਼ਰਾਬੀ, ਕਬਾਬੀ, ਝਗੜੇ ਵਾਲਾ ਆ, ਰੋਜ਼ ਕੁੱਟ ਕਟਾਪਾ ਕਰਦਾ, ਤੇ ਉਹਦੀ ਬੰਦਾ ਕੀ ਆਗਿਆਕਾਰੀ ਕਰੇ? ਪਰ ਪਰਮੇਸ਼ਵਰ ਦਾ ਆਤਮਾ ਹਮੇਸ਼ਾ ਸਾਨੂੰ ਸਹੀ ਡਾਇਰੈਕਸ਼ਨ ਦਿੰਦਾ ਆ। ਤਾਂ ਉਹਨੂੰ ਇਹੀ ਸੁਜੈਸਟ ਕੀਤਾ ਕਿ ਵਚਨ ਵਿੱਚ ਇਦਾਂ ਵੀ ਲਿਖਿਆ ਆ, ਬੁਰਿਆਈ ਨੂੰ ਭਲਾਈ ਨਾਲ ਜਿੱਤ ਲਓ। ਭਾਵੇਂ ਉਹ ਤੈਨੂੰ ਕੁੱਟਦਾ ਆ, ਤੂੰ ਉਹਨੂੰ ਇਹ ਕਹਿ ਕਿ ਮੈਂ ਤੁਹਾਡੀ ਬਹੁਤ ਇੱਜ਼ਤ ਕਰਦੀ, ਮੈਂ ਤੁਹਾਡਾ ਬਹੁਤ ਮਾਣ ਕਰਦੀ, ਮੈਨੂੰ ਪਤਾ ਆ ਤੁਸੀਂ ਸੋਫੀ ਨਹੀਂ ਆ, ਇਹ ਸ਼ਰਾਬ ਆ ਜਾਂ ਇਹ ਤੁਹਾਡੇ ਅੰਦਰ ਇੱਕ ਗਲਤ ਚੀਜ਼ ਆ ਜਿਹੜੀ ਤੁਹਾਨੂੰ ਮੇਰੇ ਵਿਰੁੱਧ ਇਸਤੇਮਾਲ ਕਰਦੀ ਆ, ਪਰ ਮੈਂ ਜਾਣਦੀ ਜਦੋਂ ਤੁਸੀਂ ਇਹਦੇ ਤੋਂ ਬਾਹਰ ਹੁੰਨੇ ਆ, ਸੱਚੀ ਤੁਸੀਂ ਮੇਰੇ ਲਈ ਬਹੁਤ ਕੇਅਰਿੰਗ ਆ। ਜੇ ਉਹ ਸ਼ਰਾਬ ਪੀ ਕੇ ਆਇਆ ਆ, ਰਾਤ ਨੂੰ ਉਹਨੂੰ ਠਾਲ ਠਾਲ ਕੇ ਪਾਣੀ ਪਿਆਇਆ ਕਰ, ਬਈ ਉਹ ਸ਼ਰਾਬ ਵਿੱਚ ਹੀ ਨਾ ਮਰ ਜਾਵੇ। ਔਰ ਜਦੋਂ ਉਹਨੂੰ ਲੋਕੀ ਘਰੇ ਛੱਡ ਕੇ ਜਾਂਦੇ ਆ, ਤੂੰ ਉਹਨੂੰ ਲੁੱਕ ਆਫਟਰ ਕਰ, ਜੋ ਤੇਰੇ ਫਰਜ਼ ਬਣਦੇ ਉਹ ਪੂਰੇ ਕਰ। ਔਰ ਤੂੰ ਜ਼ਰੂਰ ਜਦੋਂ ਸੋਫੀ ਹੋਵੇ ਉਹਨੂੰ ਕਹਿ ਕਿ ਮੈਂ ਤੁਹਾਨੂੰ 1 ਘੰਟਾ ਸੋਫੀ ਜ਼ਰੂਰ ਦੇਖਣਾ ਚਾਹੁੰਦੀ ਹਾਂ। ਔਰ ਤੂੰ ਉਹਦੇ ਲਈ ਪ੍ਰਾਰਥਨਾ ਕਰ। ਔਰ ਜੋ ਤੈਨੂੰ ਲੱਗਦਾ ਕਿ ਤੂੰ ਉਹਦੇ ਲਈ ਚੰਗਾ ਕਰ ਸਕਦੀ ਆ, ਭਾਵੇਂ ਆਪਣੇ ਮਨ ਨੂੰ ਮਾਰ ਕੇ ਕਰਨਾ ਪਵੇ, ਤੂੰ ਕਰਨਾ ਸ਼ੁਰੂ ਕਰ। ਔਰ ਉਹਨੂੰ ਦੱਸ ਕਿ ਸੱਚੀ ਤੂੰ ਸੱਚੇ ਦਿਲ ਤੋਂ ਉਹਦੇ ਨਾਲ ਪਿਆਰ ਕਰਦੀ ਆ। ਔਰ ਉਸ ਭੈਣ ਨੇ ਇਸ ਚੀਜ਼ ਨੂੰ ਸੱਚੀ ਆਪਣੀ ਲਾਈਫ ਦੇ ਵਿੱਚ ਕੀਤਾ।
ਉਹਦੇ ਆਦਮੀ ਨੇ ਬਪਤਿਸਮਾ ਵੀ ਲੈ ਲਿਆ, ਉਹਦੇ ਆਦਮੀ ਨੇ ਸ਼ਰਾਬ ਪੀਣੀ ਵੀ ਛੱਡ ਦਿੱਤੀ ਆ, ਔਰ ਉਹਦਾ ਆਦਮੀ ਆਪਣੀ ਵਾਈਫ ਲਈ ਬਹੁਤ ਕੇਅਰਿੰਗ ਆ, ਔਰ ਉਹ ਆਪਣੀ ਵਾਈਫ ਦੀ ਸਲਾਹ ਲੈ ਕੇ ਅੱਗੇ ਕੰਮ ਕਰਦਾ ਆ। ਕੀ ਹੋਇਆ? ਬੁਰਿਆਈ ਦੇ ਉੱਤੇ ਭਲਾਈ ਨੇ ਫਤਿਹ ਪਾ ਲਈ।